ਦੇਖੀ ਭੂਆ, ਕਿੰਨਾ ਸੋਹਣਾ ਮੌਸਮ ਹੋ ਗਿਆ ਅੱਜ।
ਤੇ ਹੋਰ, ਸੌਣ ਦੇ ਮਹੀਨੇ ਤਾਂ ਐ ਹੀ ਆ, ਹੁਣੇ ਤਾਂ ਮੀਂਹ ਪੈ ਕੇ ਹਟਿਆ ਏ।
ਤੇ ਹੋਰ, ਕਿੰਨਾ ਸੋਹਣਾ ਮੂਡ ਹੋ ਗਿਆ ਹਨਾ, ਫਰੈਸ਼ ਫਰੈਸ਼।
ਮੂਡ ਆਪਣਾ ਤਾਂ ਭੈਣੇ ਫਰੈਸ਼ ਹੋ ਗਿਆ ਏ, ਪਰ ਤੇਰੀ ਮਾਂ ਦਾ ਮੂਡ ਉਵੇਂ ਦਾ ਉਵੇਂ ਰਹਿੰਦਾ, ਉਹ ਨਹੀਂ ਫਰੈਸ਼ ਹੁੰਦਾ ਕਦੇ ਵੀ।
ਉਹ ਨਹੀਂ ਭੂਆ, ਤੈਨੂੰ ਐਵੇਂ ਹੀ ਲੱਗਦਾ ਏ।
ਨਹੀਂ ਐਵੇਂ ਲੱਗਦਾ। ਲੋਕੀ ਇਸ ਮਹੀਨੇ ਦੇ ਵਿੱਚ ਨਾ ਕੋਈ ਖੀਰ ਬਣਾਉਂਦਾ, ਕੋਈ ਪਕ- ਪੂੜੇ ਬਣਾਉਂਦਾ, ਕੋਈ ਪਕੌੜੇ ਕੱਢਦਾ। ਤੇਰੀ ਮਾਂ ਤਾਂ ਮੂੰਹ ਚੋਂ ਅੱਗ ਹੀ ਕੱਢਦੀ। ਮੇਰਾ ਇੰਨਾ ਜੀ ਕਰਦਾ ਸੀ ਪੂੜਿਆਂ ਨੂੰ, ਮੈਂ ਤਾਂ ਉਹਦਾ ਮੂੰਹ ਫੁੱਲਿਆ ਵੇਖ ਕੇ ਡਰਦੀ ਨੇ ਉਹਨੂੰ ਆਖਿਆ ਹੀ ਨਹੀਂ ਵੀ ਭਾਬੀ ਪੂੜੇ ਬਣਾ ਲਾ।
ਹੈਂ ਭੂਆ, ਤੂੰ ਵੀ ਡਰਦੀ ਏ?
ਡਰਦੀ ਡਰਦੀ ਮੈਂ ਕੋਈ ਨਹੀਂ ਗੀ। ਮੈਂ ਤੈਨੂੰ ਸਿੱਧੀ ਗੱਲ ਦੱਸਦੀ ਆ, ਮੈਂ ਘਰ ਚ ਕਲੇਸ਼ ਪਾ ਕੇ ਨਹੀਂ ਰਾਜੀ ਗੀ, ਨਾ ਮੈਂ ਆਪਦੇ ਭਰਾ ਨੂੰ ਦੁਖੀ ਕਰਕੇ ਰਾਜੀ ਆ। ਫਿਰ ਤੂੰ ਵੀ ਮੇਰਾ ਇੰਨਾ ਕਰਦੀ ਆ ਹਨਾ, ਤੇ ਮੈਂ ਤਾਂ ਤੇਰੀ ਮਾਂ ਨੂੰ ਐ ਉਂਗਲ ਤੇ ਨਚਾ ਸਕਦੀ, ਐ ਘੱਟ ਨਹੀਂ ਗੀ ਮੈਂ ਕਿਸੇ ਨਾਲੋਂ।
ਹੈਂ ਭੂਆ, ਸੌਣ ਦੇ ਮਹੀਨੇ 'ਚ ਤਾਂ ਨਾਲੇ ਚੂੜੀਆਂ ਨਹੀਂ ਚੜਾਈ ਦੀਆਂ ਹੁੰਦੀਆਂ।
ਤੇ ਹੋਰ, ਜਿੰਨਾ ਮਰਜ਼ੀ ਕੱਚ ਹੰਡਾ ਲਓ, ਸੌਣ ਦੇ ਮਹੀਨੇ ਚ ਥੋੜਾ ਹੀ ਆ। ਮੇਰੀ ਮਾਂ ਤਾਂ ਦਰਜਨ ਦਰਜਨ ਦੋ ਹੱਥਾਂ 'ਚ ਪਵਾਉਂਦੀ ਹੁੰਦੀ ਸੀ, ਕਿਤੇ ਚੂੜੀਆਂ ਟੁੱਟਣ ਨਹੀਂ ਸੀ ਦਿੰਦੀ, ਤੇ ਤੇਰੀ ਮਾਂ ਦਾ ਤਾਂ ਏਡਾ ਮੂੰਹ ਬਣਿਆ।
ਭੂਆ, ਮੇਰੇ ਕੋਲ ਇੱਕ ਆਈਡੀਆ, ਆਪਾਂ ਉਹਦਾ ਮੂਡ ਸੈੱਟ ਕਰ ਸਕਦੇ ਆਂ।
ਅੱਛਾ?
ਹਾਂ।
ਤੇ ਫਿਰ ਕਾਰ ਸੈੱਟ ਕਰੇ, ਆਪਾਂ ਸ਼ਹਿਰ ਜਾਈਏ, ਆਪਾਂ ਵੀ ਚੂੜੀਆਂ ਚੜਵਾ ਆਈਏ।
ਇੰਜ ਕਰ ਭੂਆ, ਪਾ ਲਾ ਕੇ ਰੱਖ ਦਿੰਨੇ, ਨਾਲੇ ਆਪਾਂ ਮੰਮੀ ਦਾ ਮੂਡ ਸੈੱਟ ਕਰ ਦਿੰਨੇ, ਨਾਲੇ ਆਪਾਂ ਚੂੜੀਆਂ ਚੜਾ ਕੇ ਆਉਨੇ ਆ।
ਚੱਲ ਆਪਾਂ ਚੱਲਦੇ ਆਂ। ਤੂੰ ਆਪਦੀ ਮਾਂ ਦਾ ਮੂਡ ਸੈੱਟ ਕਰ ਤੇ ਰੰਗ ਬਰੰਗੀਆਂ ਲੈਣੀਆਂ ਈ ਮੈਂ, ਮਹਿੰਗੀਆਂ ਬੜੀਆਂ ਲੈਣੀਆਂ ਈ, ਸਸਤੀਆਂ ਨਾ ਲੈ ਕੇ ਦਵਾ ਦਿਓ।
ਹਾਂਜੀ, ਚੱਲੋ। ਹਾਂਜੀ ਹਾਂਜੀ ਆਪਾਂ ਦੋਵੇਂ ਇੱਕੋ ਜਿਹੀਆਂ ਹੀ।